DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਡੱਲਾ ਕਾਦੀਆਂ ਵਿਖੇ ਸੀਐਮ ਭਗਵੰਤ ਮਾਨ ਦਾ ਕੀਤਾ ਗਿਆ ਵਿਰੋਧ। ਜਥੇਬੰਦੀ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਬਹੁਤ ਹੀ ਵਿਰੋਧ ਕੀਤਾ ਗਿਆ ਔਰ ਆਪਣੀਆਂ ਨਾ ਮੰਗਾਂ ਮੰਨਣ ਤੇ ਹੋਰ ਵੀ ਵੱਡਾ ਸੰਘਰਸ਼ ਕਰਨ ਦੀ ਕੀਤੀ ਅਪੀਲ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਦਵਿੰਦਰ ਸਿੰਘ, ਧੰਨਵਾਦ।
ਬੋਲੇ ਸੋ ਨਿਹਾਲ। ਪੰਜਾਬ ਸਰਕਾਰ, ਗੰਨੇ ਦੀ ਪੇਮੈਂਟ ਸਾਡੀ, ਗੰਨੇ ਦੀ ਪੇਮੈਂਟ ਸਾਡੀ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਅੱਜ ਜਿਹੜਾ ਮੁੱਦਾ ਚੱਲ ਰਿਹਾ, ਕਿਹੜੇ ਸਬੰਧ 'ਚ, ਕਿਹੜੀ ਜਗ੍ਹਾ ਤੇ?
ਵੇਖੋ, ਡੱਲੇ ਮੋੜ ਤੇ ਖੜੇ ਆ ਅਸੀਂ। ਸੀਐਮ ਸਾਹਿਬ ਇੱਥੇ ਕੁਛ ਹੀ ਦੇਰ ਵਿੱਚ ਆਈਟੀਆਈ ਗਰਾਊਂਡ ਵਿੱਚ ਕਾਦੀਆਂ ਪਹੁੰਚ ਰਹੇ ਆ। ਸਾਡੇ ਜਿਹੜੇ ਆ ਦੋ ਹੀ ਇਸ਼ੂ ਆ, ਜਿਹੜੇ ਉੱਦਾਂ ਦੇ ਖੇਤੀ ਦੇ ਬਹੁਤ ਜ਼ਿਆਦਾ ਇਸ਼ੂ ਆ, ਪਰ ਜਿਹੜੇ ਸਾਡੇ ਜ਼ਿਲ੍ਹੇ ਦੇ ਬਹੁਤ ਵੱਡੇ ਦੋ ਇਸ਼ੂ ਆ ਵੀ ਸਾਡੇ ਦਰਿਆ ਦੇ ਏਰੀਏ 'ਚ ਬਹੁਤ ਜ਼ਿਆਦਾ ਗੰਨਾ ਮਰ ਗਿਆ ਤੇ ਉਹਦਾ ਮੁਆਵਜ਼ਾ ਸਰਕਾਰ ਨੇ ਅਜੇ ਤੱਕ 1 ਰੁਪਈਆ ਨਹੀਂ ਦਿੱਤਾ ਗੰਨੇ ਦਾ। ਹਾਲਾਂਕਿ ਸਰਕਾਰ ਨੇ ਬਣਨ ਤੋਂ ਪਹਿਲਾਂ ਇਹ ਗੱਲ ਕਹੀ ਸੀ ਵੀ ਗਰਦੌਰੀਆਂ ਬਾਅਦ 'ਚ, ਪਹਿਲਾਂ ਅਸੀਂ 20,000 ਰੁਪਈਆ ਤੁਹਾਡੇ ਖਾਤਿਆਂ 'ਚ ਪਾਇਆ ਕਰਾਂਗੇ ਜੇ ਕਿਸੇ ਦੀ ਫਸਲ ਮਰਦੀ ਹੈ। ਤੇ ਗੰਨਾ ਪਾਲਣ ਵਾਸਤੇ ਘੱਟੋ ਘੱਟ 60,000 ਰੁਪਈਆ ਖਰਚਾ ਆਉਂਦਾ ਤੇ ਅਸੀਂ ਇਹਦੀ ਮੰਗ ਰੱਖੀ ਵੀ ਸਾਨੂੰ ਘੱਟੋ ਘੱਟ 50,000 ਰੁਪਈਆ ਜਿਹੜਾ ਗੰਨਾ ਸਾਡਾ ਮਰ ਗਿਆ ਨਾ, ਉਹਦਾ ਦਿੱਤਾ ਜਾਵੇ ਗਰਦੌਰੀਆਂ ਕਰਕੇ, ਤੇ ਉਹਦੇ ਵਾਸਤੇ ਇਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ। ਇੱਕ ਸਾਡੇ ਆਪਣੇ ਹੀ ਪੈਸੇ ਸਰਕਾਰ ਕੋਲ 55.5 ਰੁਪਈਏ ਜਿਹੜੇ ਅਸੀਂ ਲੈਣੇ ਆ ਆਪਣੀ ਗੰਨੇ ਦੀ ਫਸਲ ਦੇ, ਤੇ ਉਹ ਵੀ ਦਸੰਬਰ ਮਹੀਨੇ ਦੀਆਂ ਮਿੱਲਾਂ ਚੱਲੀਆਂ ਵਾ ਤੇ ਅੱਜ ਕੋਈ ਛੇਵਾਂ ਮਹੀਨਾ, 6 ਮਹੀਨੇ ਹੋ ਗਏ ਚੱਲੀਆਂ ਮਿੱਲਾਂ ਨੂੰ, 6 ਮਹੀਨਿਆਂ 'ਚ 1 ਰੁਪਈਆ ਜਿਹੜਾ ਉਹ ਸਰਕਾਰ ਨੇ ਨਹੀਂ ਦਿੱਤਾ। ਤੇ ਅੱਜ ਸਾਡੇ ਇਲਾਕੇ 'ਚ ਸੀਐਮ ਸਾਹਿਬ ਆ ਰਹੇ ਆ। ਅਸੀਂ ਸੀਐਮ ਸਾਹਿਬ ਨੂੰ ਇੱਕ ਦੋ ਤਿੰਨ ਸਾਡੇ ਸਵਾਲ ਹੀ ਆ ਵੀ ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਸਾਡੇ ਬਿਲਕੁਲ ਜੈਨੂਅਨ, ਵੀ ਸਾਡੀ ਆਪਣੀ ਫਸਲ ਦੇ ਪੈਸੇ ਸਾਨੂੰ ਕਿਉਂ ਨਹੀਂ ਦਿੱਤੇ ਜਾ ਰਹੇ? ਵੀ ਜੇ ਅਸੀਂ ਤੁਹਾਡੇ ਕੋਲ ਗ੍ਰਾਂਟ ਤਾਂ ਨਹੀਂ ਮੰਗਦੇ ਕੋਈ, ਜਾਂ ਤੇ ਅਸੀਂ ਸਰਕਾਰ ਕੋਲ ਕੋਈ ਗ੍ਰਾਂਟ ਮੰਗਦੇ ਹੋਈਏ ਵੀ ਸਰਕਾਰ ਸਾਨੂੰ ਇੰਨੇ ਕਰੋੜ ਦੇਵੇ ਗ੍ਰਾਂਟ, ਸਾਡੇ ਆਹ ਨੁਕਸਾਨ ਆ। ਸਾਡੇ ਜਿਹੜੇ ਤੁਸੀਂ ਵਾਅਦੇ ਕੀਤੇ ਆ ਵੀ ਜਦੋਂ ਕੋਈ ਵੀ ਫਸਲ ਮਰੂਗੀ ਤੇ ਉਹ ਗਰਦੌਰੀ ਬਾਅਦ 'ਚ ਤੇ ਪਹਿਲਾਂ ਹੀ 20,000 ਰੁਪਈਆ ਤੁਹਾਨੂੰ ਦਿੱਤਾ ਜਾਊਗਾ, ਤੇ ਅਸੀਂ ਸਾਡੇ ਗੰਨੇ ਦੀ ਤੇ ਅਸੀਂ 50,000 ਮੰਗਦੇ ਆ ਵੀ 50,000 ਘੱਟੋ ਘੱਟ ਦਿੱਤਾ ਜਾਵੇ। ਜੇ 50 ਨਹੀਂ ਦਿੱਤਾ ਤੇ ਇਹਨਾਂ ਨੇ ਜਿਹੜਾ 20,000 ਆਪਣਾ ਮੰਨਿਆ ਸੀ ਉਹ ਕਿਉਂ ਨਹੀਂ ਦਿੱਤਾ? ਉਹ ਘੱਟੋ ਘੱਟ ਦੇਣ ਤੇ ਸਹੀ ਲੋਕਾਂ ਨੂੰ ਕੋ। ਹੁਣ ਅੱਜ ਇਹਨਾਂ ਨੂੰ ਇਹ ਬਹਾਨੇ ਹੋਣਗੇ ਵੀ ਇਹ ਚੋਣ ਜਾਬਤਾ ਲੱਗ ਗਿਆ, ਪਰ ਇਹ ਤੇ ਅਜੇ ਮਹੀਨਾ ਹੀ ਹੋਇਆ ਲੱਗੇ ਨੂੰ ਚੋਣ ਜਾਬਤਾ, ਪਹਿਲੋਂ ਕਿੱਥੇ ਗਈ ਸਰਕਾਰ?
ਸਾਡੇ ਇਲਾਕੇ 'ਚ ਆ ਰਹੇ ਆ। ਜੇ ਸੀਐਮ ਸਾਹਿਬ, ਸਾਡੀ ਕੋਸ਼ਿਸ਼ ਆ ਵੀ ਅਸੀਂ ਉਹਨਾਂ ਨਾਲ ਕੋਈ ਪੰਜ ਸੱਤ ਬੰਦੇ ਉਹਨਾਂ ਨੂੰ ਆਪਣਾ ਮੰਗ ਪੱਤਰ ਵੀ ਦਈਏ ਤੇ ਉਹਨਾਂ ਨਾਲ ਗੱਲ ਵੀ ਆਪਣੀ।
ਆ ਜਾਂਦਾ ਜਾਂ ਫਿਰ ਵੀ ਕੋਈ ਨਾ ਗੱਲਬਾਤ ਬਣੀ ਤੇ ਫਿਰ ਕੀ ਅਗਲਾ ਸੰਘਰਸ਼ ਕੀ ਹੋਊਗਾ?
ਕੋਈ ਨਹੀਂ, ਕਿਹੜਾ ਸੀਐਮ ਸਾਹਿਬ ਨੇ ਮੁੜ ਕੇ ਪੰਜਾਬ 'ਚ ਨਹੀਂ ਆਉਣਾ ਕਿ ਜਾਂ ਇਹਨਾਂ ਦਾ ਕੈਂਡੀਡੇਟ ਜਿਹੜਾ ਇੱਥੇ ਇਲੈਕਸ਼ਨ ਲੜ ਰਿਹਾ, ਉਹਨੇ ਮੁੜ ਕੇ ਗੁਰਦਾਸਪੁਰ ਹਲਕੇ 'ਚ ਮੁੜ ਕੇ ਇਲੈਕਸ਼ਨ ਨਹੀਂ ਲੜਨੀ। ਫਿਰ ਜੇ ਸਾਡੇ ਨਾਲ ਵਾਅਦਾ ਖਿਲਾਫੀ ਕਰਨਗੇ ਕੋਈ ਵੀ, ਤੇ ਫਿਰ ਅਸੀਂ ਇਹਨਾਂ ਦਾ ਵਿਰੋਧ ਜਿਹੜਾ ਵਾ ਉਹ ਜਿੱਦਾਂ ਅਸੀਂ ਬੀਜੇਪੀ ਵਾਲਿਆਂ ਨਾਲ ਕਰਦੇ ਹਾਂ, ਉੱਦਾਂ ਫਿਰ ਇਹਨਾਂ ਦੀ ਬਾਜੀ ਸਾਰੇ ਜਿੱਥੇ ਜਿੱਥੇ ਇਹਨਾਂ ਦਾ ਕੈਂਡੀਡੇਟ ਖੜੇ, ਉੱਥੇ ਉੱਥੇ ਉਹਨਾਂ ਦਾ ਫਿਰ ਵਿਰੋਧ ਕਰਾਂਗੇ। ਸਾਡੀ ਤੇ ਇਹੋ ਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ, ਅਸੀਂ ਦੋ ਤਿੰਨ ਵਾਰੀ ਕਿਹਾ ਵੀ ਸਾਨੂੰ ਜਿਹੜੇ ਪੰਜ ਸੱਤ ਬੰਦੇ, ਅਸੀਂ ਬਹੁਤੇ ਨਹੀਂ ਕਹਿੰਦੇ ਵੀ ਸਾਡੇ ਸਾਰੇ ਮਿਲਾ ਦਿਓ, ਪੰਜ ਚਾਰ ਬੰਦੇ ਸਾਡੇ ਜਿਹੜੀ ਆ 2-4 ਮਿੰਟ ਦੀ ਉਹਨਾਂ ਨਾਲ ਮਿਲਣੀ ਕਰਾ ਦਿਓ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਸੁਖਦੇਵ ਸਿੰਘ ਹੈ, ਪਿੰਡ ਛਿਛੜੇ ਤੋਂ ਮੈਂ ਸਰਪੰਚ ਹਾਂ ਜੀ।
ਜਥੇਬੰਦੀ ਦਾ ਨਾਮ ਦੱਸ ਦਿਓ।
ਇਹ ਅਸੀਂ ਮਾਝਾ ਕਿਸਾਨ ਸੰਘਰਸ਼ ਕਮੇਟੀ ਜਿਹੜੀ ਪੰਜਾਬ ਆ, ਉਹਦੇ ਨਾਲ ਜੁੜੇ ਹੋਏ ਆ।
ਅੱਜ ਕਿਹੜੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ ਹੈ?
ਅੱਜ ਭਗਵੰਤ ਮਾਨ ਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਬੜੇ ਬੜੇ ਵੱਡੇ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਤੁਹਾਡੀ ਜੇ ਕੋਈ ਫਸਲ ਮਰੇਗੀ, ਉਹਦੀ ਗਿਰਦਾਵਰੀ ਬਾਅਦ ਚ ਕੀਤੀ ਜਾਏਗੀ, ਪਹਿਲਾਂ ਤੁਹਾਡੇ ਖਾਤਿਆਂ ਵਿੱਚ 20-20 ਹਜ਼ਾਰ ਰੁਪਈਆ ਪਾਇਆ ਜਾਏਗਾ। ਪਰ ਅਸੀਂ ਇਹਨੂੰ ਪੁੱਛਣਾ ਚਾਹੁੰਦੇ ਹਾਂ ਅੱਜ ਵੀ ਜਿਹੜੀ ਸਾਡੀ ਫਸਲ ਦੇ ਪੈਸੇ ਨੇ, 6 ਮਹੀਨੇ ਤੋਂ ਉੱਤੇ ਹੋ ਗਿਆ ਸਾਨੂੰ ਫਸਲ ਸੁੱਟੀ ਨੂੰ, ਸਾਡੇ ਉਹ ਹੀ ਨਹੀਂ ਪੈਸੇ ਆ ਰਹੇ। ਤੇ ਅਸੀਂ ਜੇ ਮਿਲਣ ਦਾ ਦੋ ਤਿੰਨ ਵਾਰੀ ਇੱਥੇ ਇੱਧਰ ਗੁਰਦਾਸਪੁਰ ਹਲਕੇ 'ਚ ਆਏ ਨੇ, ਅਸੀਂ ਮਿਲਣ ਵੱਲੋਂ ਕਹਿੰਦੇ ਹਾਂ ਤੇ ਪ੍ਰਸ਼ਾਸਨ ਸਾਨੂੰ ਮਿਲਣ ਵੀ ਨਹੀਂ ਦਿੰਦਾ। ਪਰ ਅੱਜ ਅਸੀਂ ਇਹ ਜ਼ਰੂਰ ਮਿਲ ਕੇ ਜਾਣਾ, ਜਾਂ ਤੇ ਮਿਲ ਕੇ ਆਪਣਾ ਦੁੱਖ ਦੱਸ ਕੇ ਜਾਵਾਂਗੇ ਤੇ ਜਾਂ ਫਿਰ ਜੋ ਵੀ ਪ੍ਰਸ਼ਾਸਨ ਦਾ ਜੋ ਵੀ ਇਹ ਕਰ ਸਕਦੇ ਨੇ, ਉਹ ਸਾਡੇ ਨਾਲ ਕਰ ਸਕਦੇ ਨੇ। ਅਸੀਂ ਬਿਨਾਂ ਮਿਲਣ ਤੋਂ ਅੱਜ ਜਿਹੜਾ ਨਾ ਉਹ ਨਹੀਂ ਜਾਣਾ।
ਕਿਸਾਨ ਸੰਘਰਸ਼ ਕਮੇਟੀ ਦਾ ਸਰਪ੍ਰਸਤ ਬੋਲਦਾ। ਅਸੀਂ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਸਾਡੇ ਕੋਲੋਂ ਬੋ ਆਉਂਦੀ ਆ? ਜੇ ਬੋ ਆਉਂਦੀ ਆ ਤੇ ਸਾਡੇ ਚੈੱਕਅਪ ਕਰਾਓ, ਕਿਉਂਕਿ ਕਿਉਂ ਨਹੀਂ ਮਿਲਦੇ ਸਾਨੂੰ? ਸਾਡਾ ਜਿਹੜਾ ਨੁਕਸਾਨ ਹੋਇਆ ਵਾ, ਸੁਣ ਤੇ ਲਓ। ਵੋਟਾਂ ਵੀ ਸਾਡੀਆਂ ਪੈਣੀਆਂ। ਜੇ ਸਾਰਾ ਟਾਈਮ ਤੁਸੀਂ ਇੰਨਾ ਕੱਢ ਸਕਦੇ ਜੇ ਤੇ ਤੁਸੀਂ ਸਾਡੇ ਨਾਲ ਕਿਉਂ ਨਹੀਂ ਗੱਲ ਕਰਦੇ? ਸਾਡੇ ਲਈ 5 ਮਿੰਟ ਵੀ ਟਾਈਮ ਹੈ ਨਹੀਂ। ਜਿਹੜੀ ਸਾਡੀ ਦੁੱਖ ਤਕਲੀਫ ਹੈ ਸੁਣੋ, ਜੋ ਜ਼ਬਾਨ ਤੇ ਰਹੋ ਆਪਣੀ ਤੇ, ਜੋ ਤੁਸੀਂ ਬੋਲਿਆ ਉਹਦੇ ਤੇ ਪਹਿਰਾ ਦਿਓ। ਫਿਰ ਅਸੀਂ ਇਹੋ ਗੱਲ ਕਵਾਂਗੇ, ਮਰ ਗਏ ਦਾ ਮੁੱਕਰ ਗਏ ਦਾ ਕੀ? ਬੰਦੇ ਆਮ ਕਹਾਵਤ ਆ ਪੰਜਾਬੀ ਦੀ ਵੀ ਮਰ ਗਏ ਦਾ ਤੇ ਮੁੱਕਰ ਗਏ ਦਾ। ਜੇ ਜ਼ਬਾਨ ਤੋਂ ਮੁੱਕਰ ਜਾਣਾ ਵਾ ਤਾਂ ਫਿਰ ਅਗਾੜੀ ਅਸੀਂ ਗੱਲ ਕਰਨੀ ਨਹੀਂ ਕੋਈ। ਇਹ ਕਰਕੇ ਜਿਹੜੇ ਵਾਅਦੇ ਕੀਤੇ ਆ ਪੂਰੇ ਕਰੋ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਨਾਂ ਦੱਸ ਦਿਓ ਜੀ, ਆਪਣਾ ਨਾਂ ਦੱਸ ਦਿਓ।
ਵੇਖੋ ਜੀ, ਮੇਰਾ ਨਾਮ ਨੇਪਾਲ ਸਿੰਘ।
ਕਿਹੜਾ ਅੱਜ ਵਿਰੋਧ ਕੀਤਾ, ਕਿਹਦਾ ਵਿਰੋਧ ਕੀਤਾ ਜਾਂਦਾ ਤੇ ਕਿਹੜੇ ਰੋਡ?
ਮੈਂ ਤੁਹਾਨੂੰ ਦੱਸਣਾ, ਪਿੰਡ ਮੇਰਾ ਮੁੱਲਾਂਵਾਲ, ਮਾਝਾ ਕਿਸਾਨ ਸੰਘਰਸ਼ ਕਮੇਟੀ। ਵਿਰੋਧ ਆਪਾਂ ਸੀਐਮ ਸਾਹਿਬ ਦਾ ਕਰ ਰਹੇ ਹਾਂ, ਭਗਵੰਤ ਮਾਨ ਸਾਹਿਬ ਦਾ। ਵੇਖੋ, ਸਾਡਾ ਗੰਨੇ ਦਾ ਬਕਾਇਆ ਲੈਣ ਵਾਲਾ 55 ਰੁਪਈਏ, ਜੋ ਕਿ ਸਰਕਾਰ ਸਾਡੇ ਖਾਤਿਆਂ ਦੇ ਵਿੱਚ ਪੈਸੇ ਪਾ ਨਹੀਂ ਰਹੀ। ਮਿੱਲਾਂ ਵਾਲਿਆਂ ਨੇ ਜੋ ਉਹਨਾਂ ਨੇ ਪੇਮੈਂਟ ਜਿੰਨੀ ਉਹਨਾਂ ਪਾਣੀ ਉਹਨਾਂ ਪਾਤੀ ਏ, ਇਹ ਸਰਕਾਰ ਨੇ ਸਾਨੂੰ ਪੈਸੇ ਦੇਣੇ ਨੇ।
ਤੇ ਅੱਗੇ ਕਣਕ ਦੇ ਵੀ ਪੈਸੇ ਆਉਂਦੇ ਨੇ ਸਾਡੇ ਖਾਤਿਆਂ 'ਚ, ਇਦਾਂ ਹੀ ਗੰਨੇ ਦੀ ਫਸਲ ਦੇ ਨੇ। ਕੋਈ ਇਹਦਾ ਚੋਣ ਜਾਬਤੇ ਨਾਲ ਕੋਈ ਮਤਲਬ ਨਹੀਂ ਹੈਗਾ। ਤੇ ਅਸੀਂ ਇਸ ਕਰਕੇ ਅੱਜ ਇੱਥੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਇਕੱਤਰ ਹੋਏ ਹਾਂ ਕਿ ਅਸੀਂ ਸ਼ਾਂਤੀਪੂਰਵਕ ਸੀਐਮ ਸਾਹਿਬ ਨੂੰ ਆਪਾਂ ਮੰਗ ਪੱਤਰ ਜਿਹੜਾ ਉਹ ਦੇ ਸਕੀਏ। ਵੇਖੋ, ਕਿਸਾਨੀ ਦੇ ਪੰਜਾਬ ਦੇ ਬੜੇ ਮੁੱਦੇ ਨੇ, ਜੇ ਆਪਾਂ ਗਿਣਤੇ ਆ ਜਾਈਏ ਤੇ 2-2.5 ਘੰਟੇ ਲੱਗ ਜਾਂਦੇ ਨੇ। ਅੱਜ ਇਹ ਵੋਟਾਂ ਲੈਣ ਸਾਡੇ ਕੋਲ ਇੱਥੇ ਆਉਂਦੇ ਨੇ। ਜਿਹੜਾ ਸਾਡਾ ਜ਼ਿਲ੍ਹੇ ਦਾ ਕਾਦੀਆਂ ਹਲਕੇ ਦਾ ਹਾਲ ਹੈ, ਕੋਈ ਸੜਕਾਂ ਨਹੀਂ ਕੋਈ ਰਹਿ ਗਈਆਂ। ਆ ਇੱਕ ਚੱਕ ਸ਼ਰੀਫ ਵਾਲੀ ਪੁਲੀ ਹੈ, ਭੈਣੀ ਮੀਆਂ ਖਾਂ ਦੇ ਚੱਕ ਸ਼ਰੀਫ ਦੇ ਸੈਂਟਰ ਦੇ ਵਿੱਚ। ਉਸ ਪੁਲੀ ਦੇ ਉੱਤੇ ਜਗਰੂਪ ਸਿੰਘ ਸੇਖਵਾਂ ਤਿੰਨ ਵਾਰ ਆ ਚੁੱਕੇ ਨੇ, ਨਾ ਉਹ ਪੁਲੀ ਇਹਨਾਂ ਨੇ ਬਣਾਈ। ਅੱਜ ਇਹ ਵੋਟਾਂ ਮੰਗਣ ਆ ਗਏ ਨੇ। ਕਿਸਾਨਾਂ ਦਾ ਕੋਈ ਇਹਨਾਂ ਮਸਲਾ ਹੱਲ ਨਹੀਂ ਕੀਤਾ। ਨਜਾਇਜ਼ ਮੁੰਡੇ ਚੁੱਕ ਚੁੱਕ ਕੇ ਕਿੱਥੇ ਡਿਬਰੂਗੜ੍ਹ ਜੇਲ੍ਹਾਂ 'ਚ ਨਾ ਸੁੱਟੇ ਨੇ। ਸਾਡਾ ਮੇਨ ਮਕਸਦ ਇਹੋ ਹੀ ਹੈ ਕਿ ਅਸੀਂ ਸੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ, ਜੋ ਸਾਡਾ ਗੰਨੇ ਦਾ ਬਕਾਇਆ ਏ ਉਹ ਤੁਰੰਤ ਜਲਦ ਤੋਂ ਜਲਦ ਸਰਕਾਰ ਜਿਹੜੀ ਉਹ ਸਾਡੇ ਖਾਤੇ ਦੇ ਵਿੱਚ ਪਾਏ। ਇਹੋ ਹੀ ਸਾਡੀ ਬੇਨਤੀ ਏ। ਧੰਨਵਾਦ।